ਜਵਾਬ ਰਾਂਝੇ ਦਾ। ਰਾਂਝਾ ਟੁੱਟ ਕੇ ਪੈ ਗਿਆ ਭਾਬੀਆਂ ਨੂੰ, ਰਿਸ਼ਤਾ ਨਹੁੰ ਤੇ ਮਾਸ ਦਾ ਤੋੜਿਆ ਜੇ। ਉਧਰ ਭਾਈਆਂ ਸਾਂਭ ਲਈ ਜ਼ਿਮੀਂ ਸਾਰੀ, ਕੰਡਾ ਤਾਨਿਆਂ ਦਾ ਤੁਸੀਂ ਪੋੜਿਆ ਜੇ। ਫੂਕਾਂ ਖੋਹ ਲਈਆਂ ਸਭੇ ਵੰਝਲੀ ਤੋਂ, ਮੇਰੇ ਸ਼ੌਕ ਦਾ ਪੈਰ ਮਚਕੋੜਿਆ ਜੇ। ਕੋਟ ਕੋਟ ਨਸੀਹਤਾਂ ਕਰੋ ਮੈਨੂੰ, ਨਹੀਂ ਆਪਣਾ ਮਗਜ਼ ਕਰੋੜਿਆ ਜੇ। ਮੈਨੂੰ ਅਰਸ਼ ਤੇ ਨੱਚਦੇ ਫਿਰਦਿਆਂ ਨੂੰ, ਅੰਨ੍ਹੇ ਖੂਹ ਵਿੱਚ ਧੂਹ ਕੇ ਬੋੜਿਆ ਜੇ। ਸਾਂਝਾ ਲਹੂ ਭਰਾਵਾਂ ਦੇ ਨਾਲ ਮੇਰਾ, ਤੁਸਾਂ ਲੂਤੀਆਂ ਫੂਕ ਨਿਚੋੜਿਆ ਜੇ। ਪਾਣੀ ਠੀਕਰ ਵਿੱਚ ਪਿਲਾਓ ਮੈਨੂੰ, ਨਹੀਂ ਤੁਸਾਂ ਨੂੰ ਕਿਸੇ ਨੇ ਹੋੜਿਆ ਜੇ। ਕੱਛੇ ਵੰਝਲੀ ਸਾਹਿਬ ਜਦ ਮਾਰ ਤੁਰਿਆ, ਬਾਹੋਂ ਪਕੜ ਨਾ ਉਸ ਨੂੰ ਮੋੜਿਆ ਜੇ, ਬਾਹੋਂ ਪਕੜ ਨਾ ਉਸ ਨੂੰ ਮੋੜਿਆ ਜੇ।